ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਇਸ ਵੇਲੇ ਪਹੁੰਚੇ ਹੋਏ ਹਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਰਮਦਾਸ ਵਿਖੇ, ਜਿੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪ੍ਰਭਾਵਿਤ ਜਿਹੜੇ ਕਿਸਾਨ ਆ ਉਹਨਾਂ ਨੂੰ ਬੀਜ ਵੰਡਣ ਦੀ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਜਾ ਰਹੀ ਹੈ। ਗੱਲ ਕੀਤੀ ਜਾਵੇ ਤਾਂ ਜਦੋਂ ਵੀ ਕਿਤੇ Punjab ਤੇ ਔਖੀ ਘੜੀ ਹੁੰਦੀ ਹੈ ਤਾਂ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੋਹਰੀ ਹੋ ਕੇ ਰੋਲ ਨਿਭਾਇਆ ਜਾਂਦਾ ਹੈ। ਤੇ ਇਸ ਵਾਰ ਵੀ ਜਦੋਂ ਤੋਂ ਹੜ੍ਹ ਆਇਆ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਦੀ ਅਗਵਾਈ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਸਨ, ਉਹਨਾਂ ਸੇਵਾਵਾਂ ਦੀ ਲੜੀ ਨੂੰ ਅੱਗੇ ਤੋਰਦਿਆਂ ਹੁਣ ਜੋ Punjab ਦੇ ਵਿੱਚ ਹੜ੍ਹ ਪ੍ਰਭਾਵਿਤ ਕਿਸਾਨ ਆ ਉਹਨਾਂ ਨੂੰ ਕਣਕ ਦੇ ਬੀਜ ਵੰਡਣ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਅੱਜ ਵੀ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਤੋਂ ਅਜਨਾਲੇ ਹਲਕੇ ਦੇ ਵਿੱਚ ਜੋ ਹੜ੍ਹ ਪ੍ਰਭਾਵਿਤ ਖੇਤਰ ਆ ਉੱਥੇ ਦਸ ਹਜ਼ਾਰ ਏਕੜ ਦੀ ਜਿਹੜੀ ਬੀਜ ਆ ਉਹਦੀ ਵੰਡਣ ਦੀ ਸ਼ੁਰੂਆਤ ਹਲਕਾ ਇੰਚਾਰਜ ਜੋਧ ਸਿੰਘ ਸਮਰਾ ਤੇ executive committee member master Amrik Singh Vishowa ਵੱਲੋਂ ਕੀਤੀ ਗਈ। ਸਾਡੇ ਨਾਲ ਨੇ ਹਲਕਾ ਇੰਚਾਰਜ ਜੋਧ ਸਿੰਘ ਸਮਰਾ। ਹਾਂਜੀ ਸਮਰਾ ਸਾਹਿਬ, ਵੱਡੀਆਂ ਸੇਵਾਵਾਂ ਲਗਾਤਾਰ ਨਿਭਾਈਆਂ ਜਾ ਰਹੀਆਂ SGPC ਵੱਲੋਂ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਅੱਜ ਕਿਹੜੇ ਕਿਹੜੇ ਉਪਰਾਲੇ ਤੁਹਾਡੇ ਵੱਲੋਂ ਕੀਤੇ?
ਸਭ ਤੋਂ ਪਹਿਲਾਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਪੁੱਤਰਾਂ ਦੇ ਦਾਨੀ ਜਿਨ੍ਹਾਂ ਦੇ ਸਥਾਨ ਤੇ ਖੜੇ ਆ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਸਾਡੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਸਾਨੂੰ ਦਸ ਹਜ਼ਾਰ ਏਕੜ ਦਾ ਜਿਹੜਾ ਬੀਜ ਇੱਥੇ ਭੇਜਿਆ, ਦਸ ਹਜ਼ਾਰ ਤੋੜਾ, ਜਿਹਦੀ ਅੱਜ ਅਸੀਂ ਇੱਥੋਂ ਰਵਾਨਾ ਕਰਨ ਜਾ ਰਹੇ ਹਾਂ। ਪਿੰਡੋਂ ਪਿੰਡੀ ਸਾਰਿਆਂ ਨੂੰ ਵੰਡ ਕੇ ਦੇ ਦਿੱਤਾ। ਤੇ ਉਹਦੀ ਜਿਹੜੀ ਪ੍ਰਧਾਨ ਜੀ ਨੇ ਵਿਸ਼ੇਸ਼ ਤੌਰ ਤੇ ਪਹੁੰਚਣਾ ਸੀ, ਉਹ ਇੱਥੇ ਪਹੁੰਚ ਨਹੀਂ ਸਕੇ ਰੁਝੇਵਿਆਂ ਕਾਰਨ। ਉਹਨਾਂ ਨੇ ਸਰਦਾਰ ਅਮਰੀਕ ਸਿੰਘ ਜੀ ਵਿਸ਼ੋਆ, ਸਾਡੇ ਸਤਿਕਾਰਯੋਗ ਬਾਪੂ ਜੀ ਜਿਹੜੇ ਐਗਜ਼ੈਕਟਿਵ ਦੇ ਮੈਂਬਰ ਨੇ, ਸਾਡੇ ਸੂਫੀਆਂ ਸਾਹਿਬ ਬਾਪੂ ਜੀ, ਇਹਨਾਂ ਦੀ ਡਿਊਟੀ ਲਾਈ ਆ ਕਿ ਤੁਸੀਂ ਆਪਣੀ ਅਗਵਾਈ ਹੇਠ ਅੱਜ ਦਾ ਜਿਹੜਾ ਸਾਰਾ ਰਵਾਨਾ ਕਰਨਾ। ਤੇ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਮਾਂ ਕੱਢ ਕੇ ਸਾਰਿਆਂ ਨੇ ਅੱਜ ਇਹ ਜਿਹੜਾ ਰਵਾਨਾ ਕਰਨ ਜਾ ਰਹੇ ਆ। ਤੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਿਉਂਕਿ ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਅਜੇ ਤੱਕ ਵੀ ਉਹਨਾਂ ਨੇ ਦਿਨ ਰਾਤ ਜਿਹੜੀ ਸਾਡੀ ਮਦਦ, ਕਿਸੇ ਗੱਲੋਂ ਸਾਨੂੰ ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦਿੱਤੀ।
ਵੱਡੀਆਂ ਸੇਵਾਵਾਂ ਸ਼ੁਰੂਆਤ ਹੋ ਰਹੀਆਂ, ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਭਾਵੇਂ ਉਹ ਰਾਸ਼ਨ ਦੀ ਹੋਵੇ, ਭਾਵੇਂ ਉਹ ਕੱਪੜਿਆਂ ਦੀ ਹੋਵੇ ਜਾਂ ਹੋਰ ਵੀ ਆ, ਅੱਗੇ ਦੇ ਕਿਵੇਂ ਦੇ ਪ੍ਰਬੰਧ ਰਹਿਣਗੇ ਜੇ ਲੋੜ ਪੈਂਦੀ ਹੈ?
ਸਮੇਂ ਦੇ ਮੁਤਾਬਕ ਹਰ ਤਰ੍ਹਾਂ ਦੀ ਮਦਦ ਕੀਤੀ ਜਾਊਗੀ, ਕਿਉਂਕਿ ਪਿੱਛੇ ਦੋ ਦਿਨ ਪਹਿਲਾਂ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਵੀ ਦਸ ਹਜ਼ਾਰ ਏਕੜ ਦੀ ਜਿਹੜੀ ਆ ਬੀਜ ਜਿਹੜਾ ਰਵਾਨਾ ਕਰਕੇ ਗਏ ਸੀ, ਜਿਹੜਾ ਅਸੀਂ ਪਿੰਡਾਂ ਦੇ ਵਿੱਚ ਵੰਡਿਆ। ਤੇ ਦਸ ਹਜ਼ਾਰ ਦਾ ਅੱਜ ਜਿਹੜਾ ਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੰਡਣ ਜਾ ਰਹੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਿਸੇ ਹੋਰ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਊਗੀ ਤਾਂ ਅਸੀਂ ਉਹਦਾ ਵੀ ਸਾਹਮਣਾ ਕਰਨ ਨੂੰ ਤਿਆਰ।
ਦੋਵਾਂ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ SGPC ਵੱਲੋਂ ਲਗਭਗ ਵੀਹ ਹਜ਼ਾਰ ਤੋੜੇ ਤੋਂ ਉੱਪਰ ਜਿਹੜਾ ਵੰਡਿਆ ਜਾ ਰਿਹਾ। ਸਰਕਾਰ ਦੀ ਕਿਵੇਂ ਦੇਖਦੇ ਹੋ ਇਸ ਏਰੀਏ ਦੇ ਵਿੱਚ ਜਿਹੜੀ?
ਸਰਕਾਰ ਦੀ ਤੁਸੀਂ ਇੱਥੇ ਪਬਲਿਕ ਆਈ ਆ, ਸਾਰੀ ਭੈਣ ਭਰਾ ਆਏ, ਇਹਨਾਂ ਨੂੰ ਪੁੱਛ ਲਿਓ ਜੋ ਸਰਕਾਰ ਦੀ ਗਤੀਵਿਧੀ ਆ। ਇੱਕ ਇੱਥੇ ਭੱਲਾ ਪਿੰਡ ਮੇਲਿਆ, ਉਹਦੇ ਵਿੱਚ ਟੈਂਟ ਲਾ ਕੇ ਤੇ ਕੁਝ ਪੰਜਾਹ ਕੁ ਬੰਦੇ ਬਹਾ ਕੇ ਤੇ ਕੋਈ ਆਪਣੇ ਚਹੇਤਿਆਂ ਨੂੰ ਉੱਥੇ ਪੰਜਾਂ ਸੱਤਾਂ ਨੂੰ ਚੈੱਕ ਦੇ ਕੇ ਤੇ ਸੀਐਮ ਸਾਹਿਬ ਕੋਲ ਤੋਰ ਦਿੱਤਾ, ਬਾਹਰ ਉਹਨਾਂ ਨੂੰ ਆਉਣ ਨਹੀਂ ਦਿੱਤਾ। ਨਾ ਉਹਨਾਂ ਨੇ ਕੋਈ ਹਲਕੇ ਦਾ ਦੌਰਾ ਕੀਤਾ ਅੱਜ ਤੱਕ, ਨਾ ਉਹ ਹਲਕੇ ਦੇ ਵਿੱਚ ਬਾਹਰ ਉਹਨਾਂ ਨੇ ਲੋਕਾਂ ਦੇ ਗਰਾਊਂਡ ਲੈਵਲ ਤੇ ਜਾ ਕੇ ਵੇਖਣ, ਫਿਰ ਪਤਾ ਲੱਗਦਾ ਵੀ ਲੋਕਾਂ ਦਾ ਨੁਕਸਾਨ ਕਿੰਨਾ ਆਇਆ।
ਸਾਡੇ ਨਾਲ executive committee member master Amrik Singh Vishowa ਵੀ ਆ। ਹਾਂਜੀ ਬਾਪੂ ਜੀ, ਅੱਜ ਵੱਡੀਆਂ ਸੇਵਾਵਾਂ ਜਿਹੜੀਆਂ ਸ਼ੁਰੂਆਤ ਕੀਤੀ ਜਾ ਰਹੀ ਸੀ ਅਜਨਾਲੇ ਤੋਂ, ਜੋ ਕੱਲ ਗੁਰਦੁਆਰਾ ਬੇਰ ਸਾਹਿਬ ਤੋਂ ਸ਼ੁਰੂਆਤ ਕੀਤੀ ਸੀ ਪ੍ਰਧਾਨ ਸਾਹਿਬ ਵੱਲੋਂ, ਅੱਜ ਤੁਹਾਡੇ ਵੱਲੋਂ ਇੱਥੇ ਸ਼ੁਰੂਆਤ ਕੀਤੀ ਗਈ।
ਅੱਜ ਇੱਥੇ ਗੁਰਦੁਆਰਾ ਸਮਾਧਾਂ ਰਮਦਾਸ ਵਿਖੇ ਦਸ ਹਜ਼ਾਰ ਤੋੜੇ ਦਾ ਜਿਹੜਾ ਬੀਜ ਸੀ, ਜੇ ਦਸ ਹਜ਼ਾਰ ਏਕੜ ਦਾ, ਉਹ ਮੁਹੱਈਆ ਕਰਾਇਆ ਪ੍ਰਧਾਨ ਜੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹ ਅਸੀਂ ਵੰਡਣ ਜਾ ਰਹੇ ਹਾਂ। ਇਸੇ ਤਰ੍ਹਾਂ ਹੀ ਪ੍ਰਧਾਨ ਜੀ ਨੇ ਕਿਹਾ ਵੀ ਜੇ ਅਗਾਂਹ ਅਗਲੇ ਸਿਆਲ ਆ ਗਿਆ, ਕੰਬਲਾਂ ਦੀ ਲੋੜ ਹੋਈ, ਹੋਰ ਕਿਸੇ ਚੀਜ਼ ਦੀ ਲੋੜ, ਜਿਹੜੀ ਵੀ ਚੀਜ਼ ਦੀ ਲੋੜ ਉਹ ਕੁਝ ਸਮੇਂ ਵਿੱਚ ਹੋਣੀ ਹੈ ਪੈਰੋਂ ਪੈਰ, ਉਹ ਸਾਰੀਆਂ ਉਹਨੇ ਪੂਰੀਆਂ ਕਰਨੀਆਂ। ਜਿੱਥੇ ਤੇਲ ਦੀ ਲੋੜ ਹੈ ਉਹ ਤੇਲ ਦਿੰਦੇ ਆ, ਜਿੱਥੇ ਬੀਜ ਦੀ ਲੋੜ ਹੈ ਬੀਜ ਦਿੰਦੇ ਆ, ਜਿੱਥੇ ਹੋਰ ਵੀ ਕੋਈ ਸਹਾਇਤਾ ਲੈ- ਮੰਗ- ਮੰਗਣ ਤੇ ਯੋਗ ਆ ਉਹ ਸਹਾਇਤਾ ਕਰ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਿਹੀ ਸੰਸਥਾ ਜਿਹੜੀ ਕਿਸੇ ਵੀ ਕ- ਕੌ- ਕੌਮ ਦੇ ਵਿੱਚ, ਕਿਸੇ ਵੀ ਦੇਸ਼ ਦੇ ਵਿ- ਅਹ ਸੂਬੇ ਵਿੱਚ ਜਦੋਂ ਆਫਤ ਆਉਂਦੀ ਹੈ ਤੇ ਮੋਹਰੀ ਹੋ ਕੇ ਉਹਨਾਂ ਦੀ ਲੋਕਾਂ ਦੀ ਸੇਵਾ ਕਰਦੀ ਹੈ। ਇਹ ਤੇ ਆਪਣਾ Punjab ਹੈ ਤੇ ਆਪਣੀ ਕਮੇਟੀ ਹੈ। ਇਸ ਵਾਸਤੇ ਸਾਰੇ ਤਗੜੇ ਹੋ ਕੇ ਜਿਹੜੇ ਇਹਨਾਂ ਦੀ ਲੋਕਾਂ ਦੀ ਬਾਂਹ ਫੜ ਰਹੇ ਨੇ। ਧੰਨਵਾਦੀ ਹਾਂ ਅਸੀਂ ਪ੍ਰਧਾਨ ਜੀ ਦਾ, ਨਾਲ ਉਹਨਾਂ ਦੇ ਸਾਥੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਪੂ ਜੀ, ਕਿਵੇਂ ਦੇਖਦੇ ਜੋ SGPC ਦੇ ਇਹਨਾਂ ਉਪਰਾਲਿਆਂ ਨੂੰ?
ਜੋ ਮੈਂ ਵੇਖਿਆ, ਆਪਣੀ ਜ਼ਿੰਦਗੀ 'ਚ ਹੀ ਵੇਖਿਆ ਤੇ ਹੁਣ ਵੀ ਵੇਖ ਰਿਹਾ, ਪਹਿਲਾਂ ਤੋਂ ਹੀ ਜਦੋਂ ਵੀ ਕੋਈ ਮੁਸ਼ਕਲ ਬਣੀ ਆ, ਸਿੱਖ ਕੌਮ ਨੇ ਨੁਮਾਇੰਦਗੀ ਕੀਤੀ ਆ, ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ, ਸ਼੍ਰੋਮਣੀ ਕਮੇਟੀ ਨੇ ਕੀਤੀ ਆ। ਅੱਜ ਵੀ ਉਹੋ ਹੀ ਉਹੋ ਹੀ ਸੰਸਥਾ ਹੈ ਜਿਹੜੀ ਸਾਡੀ ਬਾਂਹ ਫੜੀ ਆ। ਅਸੀਂ ਬੜੇ ਕਸ਼ਟ 'ਚ ਫਸੇ ਹੋਏ ਸਾਂ, ਔਖੇ ਵੇਲੇ ਰਾਸ਼ਨ ਪਹੁੰਚਾਇਆ, ਔਖੇ ਵੇਲੇ ਹੀ ਹੁਣ ਆਪਣੀ ਬੀਜ ਦਿੱਤਾ, ਮੈਡੀਕਲ ਆਧਾਰ ਤੇ ਕੋਈ ਦਿੱਤਾ। ਇਹ ਬਾਬੇ ਬੁੱਢੇ ਸਾਹਿਬ ਦੀ ਵੀ ਮਿਹਰ ਆ। ਇੱਥੇ ਬਾਬੇ ਬੁੱਢੇ ਦਾ ਬੜੀ ਥਾਪਣਾ ਹੈ ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ ਧੰਨਵਾਦ ਕਰਨਾ ਚਾਹੀਦਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਧਾਨ ਜੀ ਦਾ ਤੇ ਸ਼੍ਰੋਮਣੀ ਕਮੇਟੀ ਦਾ, ਇਹਨਾਂ ਦਾ ਸਰਦਾਰ ਜੋਧ ਸਿੰਘ ਸਮਰਾ ਦਾ, ਜਿਨ੍ਹਾਂ ਇੰਨਾ ਜ਼ੋਰ ਲਾ ਕੇ ਘਰ ਘਰ ਜਾ ਕੇ ਲੋਕਾਂ ਨੂੰ ਦੀ ਖਬਰ ਲਈ ਆ, ਰਾਸ਼ਨ ਪਹੁੰਚਾਇਆ। ਇੰਨਾ ਹੀ ਕਹਿੰਦਾ ਆ, ਚੜ੍ਹਦੀ ਕਲਾ ਜੇ ਇਹਨਾਂ ਨੂੰ ਤੋਰੋ ਤੇ ਸਾਡੀ ਇਹਨੇ ਵੀ ਅਕਾਲੀ ਦਲ ਦਾ ਵੀ ਬਾਂਹ ਫੜਨ। ਇੰਨਾ ਹੀ ਕਹਿੰਦਾ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਇੱਥੇ ਹੜ੍ਹ ਪ੍ਰਭਾਵਿਤ ਕਿਸਾਨ ਵੀ ਹੈਗੇ ਆ। ਭਾਈ ਸਾਹਿਬ ਜੀ, ਵੱਡੀ ਮਦਦ ਕੀਤੀ ਗਈ ਹੈ ਜਦੋਂ ਤੋਂ ਵੀ ਹੜ੍ਹ ਆਏ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਭਾਵੇਂ ਹੋਰ ਕੋਈ ਸੰਸਥਾਵਾਂ ਹੋਣ, ਪਰ ਅੱਜ SGPC ਵੱਲੋਂ ਦਸ ਹਜ਼ਾਰ ਏਕੜ ਰਕਬੇ ਦੀ ਜਿਹੜੀ ਆ ਬੀਜ ਦੀ ਵੰਡਣੀ ਸ਼ੁਰੂਆਤ ਕੀਤੀ ਗਈ।
ਵੇਖੋ ਜੀ, ਜਦੋਂ ਤੋਂ ਹੜ੍ਹ ਆਏ ਆ, ਪਹਿਲਾਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਰਦਾਰ ਜੋਧ ਸਿੰਘ ਸਮਰਾ ਜੀ, ਸਾਡੇ ਅੰਕਲ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬ, ਇਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਿਸਾਨਾਂ ਦੀ ਹਰ ਵਰਗ ਦੀ ਮਦਦ ਕੀਤੀ ਗਈ ਆ। ਜੋ ਵੀ ਲੋੜੀਂਦਾ ਸਮਾਨ ਸੀ, ਰਾਸ਼ਨ ਸੀਗਾ, ਸਾਰਾ ਕੁਝ ਹੀ। ਬਾਦਲ ਸਾਹਿਬ ਆਏ ਸੀਗੇ, ਉਹ ਵੀ ਹਲਕੇ 'ਚ ਖੁੱਲ੍ਹਾ ਬੀ ਵੰਡ ਕੇ ਗਏ ਆ। ਅੱਜ ਅਸੀਂ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ ਵੀ, ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਵੀ, ਸਮਰਾ ਸਾਹਿਬ ਦਾ ਵੀ, ਅੰਕਲ ਵਿਸ਼ਵਾ ਸਾਹਿਬ ਦਾ ਵੀ, ਇਹਨਾਂ ਨੇ ਜਿਹੜਾ ਅੱਜ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਦਸ ਹਜ਼ਾਰ ਏਕੜ ਦੇ ਲਾਗੇ ਅੱਜ ਜਿਹੜਾ ਬੀਜ ਵੰਡ ਰਹੇ ਆ ਜੀ, ਕਿਸਾਨਾਂ ਦੀ ਬੜੇ ਵੱਡੀ ਮਦਦ ਆ ਜੀ। ਇਹ ਇੱਕ ਬਾਂਹ ਫੜਨ ਵਾਲੀ ਗੱਲ ਆ ਜੀ। ਪਾਰਟੀ ਬਹੁਤ ਮਦਦ ਕਰ ਰਹੀ ਆ, ਸ਼੍ਰੋਮਣੀ ਕਮੇਟੀ ਵੀ ਕਰ ਰਹੀ ਆ, ਦੋਵੇਂ ਅਦਾਰੇ ਕਰ ਰਹੇ ਆ ਜੀ, ਤੇ ਉਹਨਾਂ ਦਾ ਧੰਨਵਾਦ ਕਰਦੇ ਆ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸੋ ਤੁਸੀਂ ਦੇਖ ਰਹੇ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਅਜਨਾਲਾ ਦੇ ਵਿੱਚ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਜਿਹੜਾ ਬੀਜ ਵੰਡਣ ਦੀ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਗਈ ਹੈ, ਤੇ ਜਿੱਥੇ ਜੋਧ ਸਿੰਘ ਸਮਰਾ ਤੇ ਬਾਪੂ ਵਿਸ਼ੋਭਾ ਨੇ ਦੱਸਿਆ ਕਿ ਜੇ ਹੋਰ ਵੀ ਲੋੜ ਪਏਗੀ ਤਾਂ ਅਸੀਂ ਸੰਗਤਾਂ ਦੇ ਨਾਲ ਖੜੇ ਹੋਵਾਂਗੇ। ਰਮਦਾਸ ਤੋਂ Ajit WebTV ਲਈ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਇਸ ਵੇਲੇ ਪਹੁੰਚੇ ਹੋਏ ਹਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਰਮਦਾਸ ਵਿਖੇ, ਜਿੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪ੍ਰਭਾਵਿਤ ਜਿਹੜੇ ਕਿਸਾਨ ਆ ਉਹਨਾਂ ਨੂੰ ਬੀਜ ਵੰਡਣ ਦੀ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਜਾ ਰਹੀ ਹੈ। ਗੱਲ ਕੀਤੀ ਜਾਵੇ ਤਾਂ ਜਦੋਂ ਵੀ ਕਿਤੇ Punjab ਤੇ ਔਖੀ ਘੜੀ ਹੁੰਦੀ ਹੈ ਤਾਂ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੋਹਰੀ ਹੋ ਕੇ ਰੋਲ ਨਿਭਾਇਆ ਜਾਂਦਾ ਹੈ, ਤੇ ਇਸ ਵਾਰ ਵੀ ਜਦੋਂ ਤੋਂ ਹੜ੍ਹ ਆਇਆ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਦੀ ਅਗਵਾਈ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਸਨ, ਉਹਨਾਂ ਸੇਵਾਵਾਂ ਦੀ ਲੜੀ ਨੂੰ ਅੱਗੇ ਤੋਰਦਿਆਂ ਹੁਣ ਜੋ Punjab ਦੇ ਵਿੱਚ ਹੜ੍ਹ ਪ੍ਰਭਾਵਿਤ ਕਿਸਾਨ ਆ ਉਹਨਾਂ ਨੂੰ ਕਣਕ ਦੇ ਬੀਜ ਵੰਡਣ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਅੱਜ ਵੀ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਤੋਂ ਅਜਨਾਲੇ ਹਲਕੇ ਦੇ ਵਿੱਚ ਜੋ ਹੜ੍ਹ ਪ੍ਰਭਾਵਿਤ ਖੇਤਰ ਆ ਉੱਥੇ ਦਸ ਹਜ਼ਾਰ ਏਕੜ ਦੀ ਜਿਹੜੀ ਬੀਜ ਆ ਉਹਦੀ ਵੰਡਣ ਦੀ ਸ਼ੁਰੂਆਤ ਹਲਕਾ ਇੰਚਾਰਜ ਜੋਧ ਸਿੰਘ ਸਮਰਾ ਤੇ executive committee member master Amrik Singh Vishowa ਵੱਲੋਂ ਕੀਤੀ ਗਈ। ਸਾਡੇ ਨਾਲ ਨੇ ਹਲਕਾ ਇੰਚਾਰਜ ਜੋਧ ਸਿੰਘ ਸਮਰਾ। ਹਾਂਜੀ ਸਮਰਾ ਸਾਹਿਬ, ਵੱਡੀਆਂ ਸੇਵਾਵਾਂ ਲਗਾਤਾਰ ਨਿਭਾਈਆਂ ਜਾ ਰਹੀਆਂ SGPC ਵੱਲੋਂ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਅੱਜ ਕਿਹੜੇ ਕਿਹੜੇ ਉਪਰਾਲੇ ਤੁਹਾਡੇ ਵੱਲੋਂ ਕੀਤੇ?
ਸਭ ਤੋਂ ਪਹਿਲਾਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਪੁੱਤਰਾਂ ਦੇ ਦਾਨੀ, ਜਿਨ੍ਹਾਂ ਦੇ ਸਥਾਨ ਤੇ ਖੜੇ ਆ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਸਾਡੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਸਾਨੂੰ ਦਸ ਹਜ਼ਾਰ ਏਕੜ ਦਾ ਜਿਹੜਾ ਬੀਜ ਇੱਥੇ ਭੇਜਿਆ, ਦਸ ਹਜ਼ਾਰ ਤੋੜਾ, ਜਿਹਦੀ ਅੱਜ ਅਸੀਂ ਇੱਥੋਂ ਰਵਾਨਾ ਕਰਨ ਜਾ ਰਹੇ ਹਾਂ। ਪਿੰਡੋਂ ਪਿੰਡੀ ਸਾਰਿਆਂ ਨੂੰ ਵੰਡ ਕੇ ਦੇ ਦਿੱਤਾ ਤੇ ਉਹਦੀ ਜਿਹੜੀ ਪ੍ਰਧਾਨ ਜੀ ਨੇ ਵਿਸ਼ੇਸ਼ ਤੌਰ ਤੇ ਪਹੁੰਚਣਾ ਸੀ, ਉਹ ਇੱਥੇ ਪਹੁੰਚ ਨਹੀਂ ਸਕੇ ਰੁਝੇਵਿਆਂ ਕਾਰਨ। ਉਹਨਾਂ ਨੇ ਸਰਦਾਰ ਅਮਰੀਕ ਸਿੰਘ ਜੀ ਵਿਸ਼ੋਆ, ਸਾਡੇ ਸਤਿਕਾਰਯੋਗ ਬਾਪੂ ਜੀ ਜਿਹੜੇ ਐਗਜ਼ੈਕਟਿਵ ਦੇ ਮੈਂਬਰ ਨੇ, ਸਾਡੇ ਸੂਫੀਆਂ ਸਾਹਿਬ ਬਾਪੂ ਜੀ, ਇਹਨਾਂ ਦੀ ਡਿਊਟੀ ਲਾਈ ਆ ਕਿ ਤੁਸੀਂ ਆਪਣੀ ਅਗਵਾਈ ਹੇਠ ਅੱਜ ਦਾ ਜਿਹੜਾ ਸਾਰਾ ਰਵਾਨਾ ਕਰਨਾ। ਤੇ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਮਾਂ ਕੱਢ ਕੇ ਸਾਰਿਆਂ ਨੇ ਅੱਜ ਇਹ ਜਿਹੜਾ ਰਵਾਨਾ ਕਰਨ ਜਾ ਰਹੇ ਆ। ਤੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਿਉਂਕਿ ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਅਜੇ ਤੱਕ ਵੀ ਉਹਨਾਂ ਨੇ ਦਿਨ ਰਾਤ ਜਿਹੜੀ ਸਾਡੀ ਮਦਦ, ਕਿਸੇ ਗੱਲੋਂ ਸਾਨੂੰ ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦਿੱਤੀ।
ਵੱਡੀਆਂ ਸੇਵਾਵਾਂ ਸ਼ੁਰੂਆਤ ਹੋ ਰਹੀਆਂ, ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਭਾਵੇਂ ਉਹ ਰਾਸ਼ਨ ਦੀ ਹੋਵੇ, ਭਾਵੇਂ ਉਹ ਕੱਪੜਿਆਂ ਦੀ ਹੋਵੇ ਜਾਂ ਹੋਰ ਵੀ ਆ, ਅੱਗੇ ਦੇ ਕਿਵੇਂ ਦੇ ਪ੍ਰਬੰਧ ਰਹਿਣਗੇ ਜੇ ਲੋੜ ਪੈਂਦੀ ਹੈ?
ਸਮੇਂ ਦੇ ਮੁਤਾਬਕ ਹਰ ਤਰ੍ਹਾਂ ਦੀ ਮਦਦ ਕੀਤੀ ਜਾਊਗੀ, ਕਿਉਂਕਿ ਪਿੱਛੇ ਦੋ ਦਿਨ ਪਹਿਲਾਂ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਵੀ ਦਸ ਹਜ਼ਾਰ ਏਕੜ ਦੀ ਜਿਹੜੀ ਆ ਬੀਜ ਜਿਹੜਾ ਰਵਾਨਾ ਕਰਕੇ ਗਏ ਸੀ, ਜਿਹੜਾ ਅਸੀਂ ਪਿੰਡਾਂ ਦੇ ਵਿੱਚ ਵੰਡਿਆ, ਤੇ ਦਸ ਹਜ਼ਾਰ ਦਾ ਅੱਜ ਜਿਹੜਾ ਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੰਡਣ ਜਾ ਰਹੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਿਸੇ ਹੋਰ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਊਗੀ ਤਾਂ ਅਸੀਂ ਉਹਦਾ ਵੀ ਸਾਹਮਣਾ ਕਰਨ ਨੂੰ ਤਿਆਰ।
ਦੋਵਾਂ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ SGPC ਵੱਲੋਂ ਲਗਭਗ ਵੀਹ ਹਜ਼ਾਰ ਤੋੜੇ ਤੋਂ ਉੱਪਰ ਜਿਹੜਾ ਵੰਡਿਆ ਜਾ ਰਿਹਾ। ਸਰਕਾਰ ਦੀ ਕਿਵੇਂ ਦੇਖਦੇ ਹੋ ਇਸ ਏਰੀਏ ਦੇ ਵਿੱਚ ਜਿਹੜੀ?
ਸਰਕਾਰ ਦੀ ਤੁਸੀਂ ਇੱਥੇ ਪਬਲਿਕ ਆਈ ਆ, ਸਾਰੀ ਭੈਣ ਭਰਾ ਆਏ, ਇਹਨਾਂ ਨੂੰ ਪੁੱਛ ਲਿਓ ਜੋ ਸਰਕਾਰ ਦੀ ਗਤੀਵਿਧੀ ਆ। ਇੱਕ ਇੱਥੇ ਭੱਲਾ ਪਿੰਡ ਮੇਲਿਆ, ਉਹਦੇ ਵਿੱਚ ਟੈਂਟ ਲਾ ਕੇ ਤੇ ਕੁਝ ਪੰਜਾਹ ਕੁ ਬੰਦੇ ਬਹਾ ਕੇ ਤੇ ਕੋਈ ਆਪਣੇ ਚਹੇਤਿਆਂ ਨੂੰ ਉੱਥੇ ਪੰਜਾਂ ਸੱਤਾਂ ਨੂੰ ਚੈੱਕ ਦੇ ਕੇ ਤੇ ਸੀਐਮ ਸਾਹਿਬ ਕੋਲ ਤੋਰ ਦਿੱਤਾ, ਬਾਹਰ ਉਹਨਾਂ ਨੂੰ ਆਉਣ ਨਹੀਂ ਦਿੱਤਾ। ਨਾ ਉਹਨਾਂ ਨੇ ਕੋਈ ਹਲਕੇ ਦਾ ਦੌਰਾ ਕੀਤਾ ਅੱਜ ਤੱਕ, ਨਾ ਉਹ ਹਲਕੇ ਦੇ ਵਿੱਚ ਬਾਹਰ ਉਹਨਾਂ ਨੇ ਲੋਕਾਂ ਦੇ ਗਰਾਊਂਡ ਲੈਵਲ ਤੇ ਜਾ ਕੇ ਵੇਖਣ, ਫਿਰ ਪਤਾ ਲੱਗਦਾ ਵੀ ਲੋਕਾਂ ਦਾ ਨੁਕਸਾਨ ਕਿੰਨਾ ਆਇਆ।
ਸਾਡੇ ਨਾਲ executive committee member master Amrik Singh Vishowa ਵੀ ਆ। ਹਾਂਜੀ ਬਾਪੂ ਜੀ, ਅੱਜ ਵੱਡੀਆਂ ਸੇਵਾਵਾਂ ਜਿਹੜੀਆਂ ਸ਼ੁਰੂਆਤ ਕੀਤੀ ਜਾ ਰਹੀ ਸੀ ਅਜਨਾਲੇ ਤੋਂ, ਜੋ ਕੱਲ ਗੁਰਦੁਆਰਾ ਬੇਰ ਸਾਹਿਬ ਤੋਂ ਸ਼ੁਰੂਆਤ ਕੀਤੀ ਸੀ ਪ੍ਰਧਾਨ ਸਾਹਿਬ ਵੱਲੋਂ, ਅੱਜ ਤੁਹਾਡੇ ਵੱਲੋਂ ਇੱਥੇ ਸ਼ੁਰੂਆਤ ਕੀਤੀ ਗਈ।
ਅੱਜ ਇੱਥੇ ਗੁਰਦੁਆਰਾ ਸਮਾਧ ਧਾਮ ਰਮਦਾਸ ਵਿਖੇ ਦਸ ਹਜ਼ਾਰ ਤੋੜੇ ਦਾ ਜਿਹੜਾ ਬੀਜ ਸੀ, ਜੇ ਦਸ ਹਜ਼ਾਰ ਏਕੜ ਦਾ, ਉਹ ਮੁਹੱਈਆ ਕਰਾਇਆ ਪ੍ਰਧਾਨ ਜੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹ ਅਸੀਂ ਵੰਡਣ ਜਾ ਰਹੇ ਹਾਂ। ਇਸੇ ਤਰ੍ਹਾਂ ਹੀ ਪ੍ਰਧਾਨ ਜੀ ਨੇ ਕਿਹਾ ਵੀ ਜੇ ਅਗਾਂਹ ਅਗਲੇ ਸਿਆਲ ਆ ਗਿਆ, ਕੰਬਲਾਂ ਦੀ ਲੋੜ ਹੋਈ, ਹੋਰ ਕਿਸੇ ਚੀਜ਼ ਦੀ ਲੋੜ, ਜਿਹੜੀ ਵੀ ਚੀਜ਼ ਦੀ ਲੋੜ ਉਹ ਕੁਝ ਸਮੇਂ ਵਿੱਚ ਹੁਣ ਹੋਣੀ ਹੈ ਪੈਰੋਂ ਪੈਰ, ਉਹ ਸਾਰੀਆਂ ਉਹਨੇ ਪੂਰੀਆਂ ਕਰਨੀਆਂ। ਜਿੱਥੇ ਤੇਲ ਦੀ ਲੋੜ ਹੈ ਉਹ ਤੇਲ ਦਿੰਦੇ ਆ, ਜਿੱਥੇ ਬੀਜ ਦੀ ਲੋੜ ਹੈ ਬੀਜ ਦਿੰਦੇ ਆ, ਜਿੱਥੇ ਹੋਰ ਵੀ ਕੋਈ ਸਹਾਇਤਾ ਲੈ- ਮੰਗ- ਮੰਗਣ ਤੇ ਯੋਗ ਆ ਉਹ ਸਹਾਇਤਾ ਕਰ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਿਹੀ ਸੰਸਥਾ ਜਿਹੜੀ ਕਿਸੇ ਵੀ ਕ- ਕੌ- ਕੌਮ ਦੇ ਵਿੱਚ, ਕਿਸੇ ਵੀ ਦੇਸ਼ ਦੇ ਵਿ- ਅਹ ਸੂਬੇ ਵਿੱਚ ਜਦੋਂ ਆਫਤ ਆਉਂਦੀ ਹੈ ਤੇ ਮੋਹਰੀ ਹੋ ਕੇ ਉਹਨਾਂ ਦੀ ਲੋਕਾਂ ਦੀ ਸੇਵਾ ਕਰਦੀ ਹੈ। ਇਹ ਤੇ ਆਪਣਾ Punjab ਹੈ ਤੇ ਆਪਣੀ ਕਮੇਟੀ ਹੈ। ਇਸ ਵਾਸਤੇ ਸਾਰੇ ਤਗੜੇ ਹੋ ਕੇ ਜਿਹੜੇ ਇਹਨਾਂ ਦੀ ਲੋਕਾਂ ਦੀ ਬਾਂਹ ਫੜ ਰਹੇ ਨੇ। ਧੰਨਵਾਦੀ ਹਾਂ ਅਸੀਂ ਪ੍ਰਧਾਨ ਜੀ ਦਾ, ਨਾਲ ਉਹਨਾਂ ਦੇ ਸਾਥੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਪੂ ਜੀ, ਕਿਵੇਂ ਦੇਖਦੇ ਜੋ SGPC ਦੇ ਇਹਨਾਂ ਉਪਰਾਲਿਆਂ ਨੂੰ?
ਜੋ ਮੈਂ ਵੇਖਿਆ, ਆਪਣੀ ਜ਼ਿੰਦਗੀ 'ਚ ਹੀ ਵੇਖਿਆ ਤੇ ਹੁਣ ਵੀ ਵੇਖ ਰਿਹਾ, ਪਹਿਲਾਂ ਤੋਂ ਹੀ ਜਦੋਂ ਵੀ ਕੋਈ ਮੁਸ਼ਕਲ ਬਣੀ ਆ, ਸਿੱਖ ਕੌਮ ਨੇ ਨੁਮਾਇੰਦਗੀ ਕੀਤੀ ਆ, ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ, ਸ਼੍ਰੋਮਣੀ ਕਮੇਟੀ ਨੇ ਕੀਤੀ ਆ। ਅੱਜ ਵੀ ਉਹੋ ਹੀ ਉਹੋ ਹੀ ਸੰਸਥਾ ਹੈ ਜਿਹੜੀ ਸਾਡੀ ਬਾਂਹ ਫੜੀ ਆ। ਅਸੀਂ ਬੜੇ ਕਸ਼ਟ 'ਚ ਫਸੇ ਹੋਏ ਸਾਂ, ਔਖੇ ਵੇਲੇ ਰਾਸ਼ਨ ਪਹੁੰਚਾਇਆ, ਔਖੇ ਵੇਲੇ ਹੀ ਹੁਣ ਆਪਣੀ ਬੀਜ ਦਿੱਤਾ, ਮੈਡੀਕਲ ਆਧਾਰ ਤੇ ਕੋਈ ਦਿੱਤਾ। ਇਹ ਬਾਬੇ ਬੁੱਢੇ ਸਾਹਿਬ ਦੀ ਵੀ ਮਿਹਰ ਆ। ਇੱਥੇ ਬਾਬੇ ਬੁੱਢੇ ਦਾ ਬੜੀ ਥਾਪਣਾ ਹੈ ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ ਧੰਨਵਾਦ ਕਰਨਾ ਚਾਹੀਦਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਧਾਨ ਜੀ ਦਾ ਤੇ ਸ਼੍ਰੋਮਣੀ ਕਮੇਟੀ ਦਾ, ਇਹਨਾਂ ਦਾ ਸਰਦਾਰ ਜੋਧ ਸਿੰਘ ਸਮਰਾ ਦਾ, ਜਿਨ੍ਹਾਂ ਇੰਨਾ ਜ਼ੋਰ ਲਾ ਕੇ ਘਰ ਘਰ ਜਾ ਕੇ ਲੋਕਾਂ ਨੂੰ ਦੀ ਖਬਰ ਲਈ ਆ, ਰਾਸ਼ਨ ਪਹੁੰਚਾਇਆ। ਇੰਨਾ ਹੀ ਕਹਿੰਦਾ ਆ, ਚੜ੍ਹਦੀ ਕਲਾ ਜੇ ਇਹਨਾਂ ਨੂੰ ਤੋਰੋ ਤੇ ਸਾਡੀ ਇਹਨੇ ਵੀ ਅਕਾਲੀ ਦਲ ਦਾ ਵੀ ਬਾਂਹ ਫੜਨ। ਇੰਨਾ ਹੀ ਕਹਿੰਦਾ, ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਇੱਥੇ ਹੜ੍ਹ ਪ੍ਰਭਾਵਿਤ ਕਿਸਾਨ ਵੀ ਹੈਗੇ ਆ। ਭਾਈ ਸਾਹਿਬ ਜੀ, ਵੱਡੀ ਮਦਦ ਕੀਤੀ ਗਈ ਹੈ ਜਦੋਂ ਤੋਂ ਵੀ ਹੜ੍ਹ ਆਏ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਭਾਵੇਂ ਹੋਰ ਕੋਈ ਸੰਸਥਾਵਾਂ ਹੋਣ, ਪਰ ਅੱਜ SGPC ਵੱਲੋਂ ਦਸ ਹਜ਼ਾਰ ਏਕੜ ਰਕਬੇ ਦੀ ਜਿਹੜੀ ਆ ਬੀਜ ਦੀ ਵੰਡਣ ਦੀ ਸ਼ੁਰੂਆਤ ਕੀਤੀ ਗਈ।
ਵੇਖੋ ਜੀ, ਜਦੋਂ ਤੋਂ ਹੜ੍ਹ ਆਏ ਆ, ਪਹਿਲਾਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਰਦਾਰ ਜੋਧ ਸਿੰਘ ਸਮਰਾ ਜੀ, ਸਾਡੇ ਅੰਕਲ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬ, ਇਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਿਸਾਨਾਂ ਦੀ ਹਰ ਵਰਗ ਦੀ ਮਦਦ ਕੀਤੀ ਗਈ ਆ। ਜੋ ਵੀ ਲੋੜੀਂਦਾ ਸਮਾਨ ਸੀ, ਰਾਸ਼ਨ ਸੀਗਾ, ਸਾਰਾ ਕੁਝ ਹੀ। ਬਾਦਲ ਸਾਹਿਬ ਆਏ ਸੀਗੇ, ਉਹ ਵੀ ਹਲਕੇ 'ਚ ਖੁੱਲ੍ਹਾ ਬੀ ਵੰਡ ਕੇ ਗਏ ਆ। ਅੱਜ ਅਸੀਂ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ ਵੀ, ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਵੀ, ਸਮਰਾ ਸਾਹਿਬ ਦਾ ਵੀ, ਅੰਕਲ ਵਿਸ਼ਵਾ ਸਾਹਿਬ ਦਾ ਵੀ। ਇਹਨਾਂ ਨੇ ਜਿਹੜਾ ਅੱਜ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਦਸ ਹਜ਼ਾਰ ਏਕੜ ਦੇ ਲਾਗੇ ਅੱਜ ਜਿਹੜਾ ਬੀਜ ਵੰਡ ਰਹੇ ਆ ਜੀ, ਕਿਸਾਨਾਂ ਦੀ ਬੜੇ ਵੱਡੀ ਮਦਦ ਆ ਜੀ। ਇਹ ਇੱਕ ਬਾਂਹ ਫੜਨ ਵਾਲੀ ਗੱਲ ਆ ਜੀ। ਪਾਰਟੀ ਬਹੁਤ ਮਦਦ ਕਰ ਰਹੀ ਆ, ਸ਼੍ਰੋਮਣੀ ਕਮੇਟੀ ਵੀ ਕਰ ਰਹੀ ਆ, ਦੋਵੇਂ ਅਦਾਰੇ ਕਰ ਰਹੇ ਆ ਜੀ, ਤੇ ਉਹਨਾਂ ਦਾ ਧੰਨਵਾਦ ਕਰਦੇ ਆ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸੋ ਤੁਸੀਂ ਦੇਖ ਰਹੇ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਅਜਨਾਲਾ ਦੇ ਵਿੱਚ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਜਿਹੜਾ ਬੀਜ ਵੰਡਣ ਦੀ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਗਈ ਹੈ, ਤੇ ਜਿੱਥੇ ਜੋਧ ਸਿੰਘ ਸਮਰਾ ਤੇ ਬਾਪੂ ਵਿਸ਼ੋਭਾ ਨੇ ਦੱਸਿਆ ਕਿ ਜੇ ਹੋਰ ਵੀ ਲੋੜ ਪਏਗੀ ਤਾਂ ਅਸੀਂ ਸੰਗਤਾਂ ਦੇ ਨਾਲ ਖੜੇ ਹੋਵਾਂਗੇ। ਰਮਦਾਸ ਤੋਂ Ajit WebTV ਲਈ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਇਸ ਵੇਲੇ ਪਹੁੰਚੇ ਹੋਏ ਹਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਰਮਦਾਸ ਵਿਖੇ, ਜਿੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪ੍ਰਭਾਵਿਤ ਜਿਹੜੇ ਕਿਸਾਨ ਆ ਉਹਨਾਂ ਨੂੰ ਬੀਜ ਵੰਡਣ ਦੀ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਜਾ ਰਹੀ ਹੈ। ਗੱਲ ਕੀਤੀ ਜਾਵੇ ਤਾਂ ਜਦੋਂ ਵੀ ਕਿਤੇ Punjab ਤੇ ਔਖੀ ਘੜੀ ਹੁੰਦੀ ਹੈ ਤਾਂ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੋਹਰੀ ਹੋ ਕੇ ਰੋਲ ਨਿਭਾਇਆ ਜਾਂਦਾ ਹੈ, ਤੇ ਇਸ ਵਾਰ ਵੀ ਜਦੋਂ ਤੋਂ ਹੜ੍ਹ ਆਇਆ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ ਅਗਵਾਈ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਸਨ, ਉਹਨਾਂ ਸੇਵਾਵਾਂ ਦੀ ਲੜੀ ਨੂੰ ਅੱਗੇ ਤੋਰਦਿਆਂ ਹੁਣ ਜੋ Punjab ਦੇ ਵਿੱਚ ਹੜ੍ਹ ਪ੍ਰਭਾਵਿਤ ਕਿਸਾਨ ਆ ਉਹਨਾਂ ਨੂੰ ਕਣਕ ਦੇ ਬੀਜ ਵੰਡਣ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਅੱਜ ਵੀ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਤੋਂ ਅਜਨਾਲੇ ਹਲਕੇ ਦੇ ਵਿੱਚ ਜੋ ਹੜ੍ਹ ਪ੍ਰਭਾਵਿਤ ਖੇਤਰ ਆ, ਉੱਥੇ ਦਸ ਹਜ਼ਾਰ ਏਕੜ ਦੀ ਜਿਹੜੀ ਬੀਜ ਆ ਉਹਦੀ ਵੰਡਣ ਦੀ ਸ਼ੁਰੂਆਤ ਹਲਕਾ ਇੰਚਾਰਜ ਜੋਧ ਸਿੰਘ ਸਮਰਾ ਤੇ executive committee member master Amrik Singh Vishowa ਵੱਲੋਂ ਕੀਤੀ ਗਈ। ਸਾਡੇ ਨਾਲ ਨੇ ਹਲਕਾ ਇੰਚਾਰਜ ਜੋਧ ਸਿੰਘ ਸਮਰਾ। ਹਾਂਜੀ ਸਮਰਾ ਸਾਹਿਬ, ਵੱਡੀਆਂ ਸੇਵਾਵਾਂ ਲਗਾਤਾਰ ਨਿਭਾਈਆਂ ਜਾ ਰਹੀਆਂ SGPC ਵੱਲੋਂ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਅੱਜ ਕਿਹੜੇ ਕਿਹੜੇ ਉਪਰਾਲੇ ਤੁਹਾਡੇ ਵੱਲੋਂ ਕੀਤੇ?
ਸਭ ਤੋਂ ਪਹਿਲਾਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਪੁੱਤਰਾਂ ਦੇ ਦਾਨੀ, ਜਿਨ੍ਹਾਂ ਦੇ ਸਥਾਨ ਤੇ ਖੜੇ ਆ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਸਾਡੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਸਾਨੂੰ ਦਸ ਹਜ਼ਾਰ ਏਕੜ ਦਾ ਜਿਹੜਾ ਬੀਜ ਇੱਥੇ ਭੇਜਿਆ, ਦਸ ਹਜ਼ਾਰ ਤੋੜਾ, ਜਿਹਦੀ ਅੱਜ ਅਸੀਂ ਇੱਥੋਂ ਰਵਾਨਾ ਕਰਨ ਜਾ ਰਹੇ ਹਾਂ। ਪਿੰਡੋਂ ਪਿੰਡੀ ਸਾਰਿਆਂ ਨੂੰ ਵੰਡ ਕੇ ਦੇ ਦਿੱਤਾ ਤੇ ਉਹਦੀ ਜਿਹੜੀ ਪ੍ਰਧਾਨ ਜੀ ਨੇ ਵਿਸ਼ੇਸ਼ ਤੌਰ ਤੇ ਪਹੁੰਚਣਾ ਸੀ, ਉਹ ਇੱਥੇ ਪਹੁੰਚ ਨਹੀਂ ਸਕੇ ਰੁਝੇਵਿਆਂ ਕਾਰਨ। ਉਹਨਾਂ ਨੇ ਸਰਦਾਰ ਅਮਰੀਕ ਸਿੰਘ ਜੀ ਵਿਸ਼ੋਆ, ਸਾਡੇ ਸਤਿਕਾਰਯੋਗ ਬਾਪੂ ਜੀ ਜਿਹੜੇ ਐਗਜ਼ੈਕਟਿਵ ਦੇ ਮੈਂਬਰ ਨੇ, ਸਾਡੇ ਸੂਫੀਆਂ ਸਾਹਿਬ ਬਾਪੂ ਜੀ, ਇਹਨਾਂ ਦੀ ਡਿਊਟੀ ਲਾਈ ਆ ਕਿ ਤੁਸੀਂ ਆਪਣੀ ਅਗਵਾਈ ਹੇਠ ਅੱਜ ਦਾ ਜਿਹੜਾ ਸਾਰਾ ਰਵਾਨਾ ਕਰਨਾ। ਤੇ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਮਾਂ ਕੱਢ ਕੇ ਸਾਰਿਆਂ ਨੇ ਅੱਜ ਇਹ ਜਿਹੜਾ ਰਵਾਨਾ ਕਰਨ ਜਾ ਰਹੇ ਆ। ਤੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਿਉਂਕਿ ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਅਜੇ ਤੱਕ ਵੀ ਉਹਨਾਂ ਨੇ ਦਿਨ ਰਾਤ ਜਿਹੜੀ ਸਾਡੀ ਮਦਦ, ਕਿਸੇ ਗੱਲੋਂ ਸਾਨੂੰ ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦਿੱਤੀ।
ਵੱਡੀਆਂ ਸੇਵਾਵਾਂ ਸ਼ੁਰੂਆਤ ਹੋ ਰਹੀਆਂ, ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਭਾਵੇਂ ਉਹ ਰਾਸ਼ਨ ਦੀ ਹੋਵੇ, ਭਾਵੇਂ ਉਹ ਕੱਪੜਿਆਂ ਦੀ ਹੋਵੇ ਜਾਂ ਹੋਰ ਵੀ ਆ, ਅੱਗੇ ਦੇ ਕਿਵੇਂ ਦੇ ਪ੍ਰਬੰਧ ਰਹਿਣਗੇ ਜੇ ਲੋੜ ਪੈਂਦੀ ਹੈ?
ਸਮੇਂ ਦੇ ਮੁਤਾਬਕ ਹਰ ਤਰ੍ਹਾਂ ਦੀ ਮਦਦ ਕੀਤੀ ਜਾਊਗੀ, ਕਿਉਂਕਿ ਪਿੱਛੇ ਦੋ ਦਿਨ ਪਹਿਲਾਂ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਵੀ ਦਸ ਹਜ਼ਾਰ ਏਕੜ ਦੀ ਜਿਹੜੀ ਆ ਬੀਜ ਜਿਹੜਾ ਰਵਾਨਾ ਕਰਕੇ ਗਏ ਸੀ, ਜਿਹੜਾ ਅਸੀਂ ਪਿੰਡਾਂ ਦੇ ਵਿੱਚ ਵੰਡਿਆ, ਤੇ ਦਸ ਹਜ਼ਾਰ ਦਾ ਅੱਜ ਜਿਹੜਾ ਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੰਡਣ ਜਾ ਰਹੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਿਸੇ ਹੋਰ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਊਗੀ ਤਾਂ ਅਸੀਂ ਉਹਦਾ ਵੀ ਸਾਹਮਣਾ ਕਰਨ ਨੂੰ ਤਿਆਰ।
ਦੋਵਾਂ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ SGPC ਵੱਲੋਂ ਲਗਭਗ ਵੀਹ ਹਜ਼ਾਰ ਤੋੜੇ ਤੋਂ ਉੱਪਰ ਜਿਹੜਾ ਵੰਡਿਆ ਜਾ ਰਿਹਾ। ਸਰਕਾਰ ਦੀ ਕਿਵੇਂ ਦੇਖਦੇ ਹੋ ਇਸ ਏਰੀਏ ਦੇ ਵਿੱਚ ਜਿਹੜੀ?
ਸਰਕਾਰ ਦੀ ਤੁਸੀਂ ਇੱਥੇ ਪਬਲਿਕ ਆਈ ਆ, ਸਾਰੀ ਭੈਣ ਭਰਾ ਆਏ, ਇਹਨਾਂ ਨੂੰ ਪੁੱਛ ਲਿਓ ਜੋ ਸਰਕਾਰ ਦੀ ਗਤੀਵਿਧੀ ਆ। ਇੱਕ ਇੱਥੇ ਭੱਲਾ ਪਿੰਡ ਮੇਲਿਆ, ਉਹਦੇ ਵਿੱਚ ਟੈਂਟ ਲਾ ਕੇ ਤੇ ਕੁਝ ਪੰਜਾਹ ਕੁ ਬੰਦੇ ਬਹਾ ਕੇ ਤੇ ਕੋਈ ਆਪਣੇ ਚਹੇਤਿਆਂ ਨੂੰ ਉੱਥੇ ਪੰਜਾਂ ਸੱਤਾਂ ਨੂੰ ਚੈੱਕ ਦੇ ਕੇ ਤੇ ਸੀਐਮ ਸਾਹਿਬ ਕੋਲ ਤੋਰ ਦਿੱਤਾ, ਬਾਹਰ ਉਹਨਾਂ ਨੂੰ ਆਉਣ ਨਹੀਂ ਦਿੱਤਾ। ਨਾ ਉਹਨਾਂ ਨੇ ਕੋਈ ਹਲਕੇ ਦਾ ਦੌਰਾ ਕੀਤਾ ਅੱਜ ਤੱਕ, ਨਾ ਉਹ ਹਲਕੇ ਦੇ ਵਿੱਚ ਬਾਹਰ ਉਹਨਾਂ ਨੇ ਲੋਕਾਂ ਦੇ ਗਰਾਊਂਡ ਲੈਵਲ ਤੇ ਜਾ ਕੇ ਵੇਖਣ, ਫਿਰ ਪਤਾ ਲੱਗਦਾ ਵੀ ਲੋਕਾਂ ਦਾ ਨੁਕਸਾਨ ਕਿੰਨਾ ਆਇਆ।
ਸਾਡੇ ਨਾਲ executive committee member master Amrik Singh Vishowa ਵੀ ਆ। ਹਾਂਜੀ ਬਾਪੂ ਜੀ, ਅੱਜ ਵੱਡੀਆਂ ਸੇਵਾਵਾਂ ਜਿਹੜੀਆਂ ਸ਼ੁਰੂਆਤ ਕੀਤੀ ਜਾ ਰਹੀ ਸੀ ਅਜਨਾਲੇ ਤੋਂ, ਜੋ ਕੱਲ ਗੁਰਦੁਆਰਾ ਬੇਰ ਸਾਹਿਬ ਤੋਂ ਸ਼ੁਰੂਆਤ ਕੀਤੀ ਸੀ ਪ੍ਰਧਾਨ ਸਾਹਿਬ ਵੱਲੋਂ, ਅੱਜ ਤੁਹਾਡੇ ਵੱਲੋਂ ਇੱਥੇ ਸ਼ੁਰੂਆਤ ਕੀਤੀ ਗਈ।
ਅੱਜ ਇੱਥੇ ਗੁਰਦੁਆਰਾ ਸਮਾਧਾਂ ਰਮਦਾਸ ਵਿਖੇ ਦਸ ਹਜ਼ਾਰ ਤੋੜੇ ਦਾ ਜਿਹੜਾ ਬੀਜ ਸੀ, ਜੇ ਦਸ ਹਜ਼ਾਰ ਏਕੜ ਦਾ, ਉਹ ਮੁਹੱਈਆ ਕਰਾਇਆ ਪ੍ਰਧਾਨ ਜੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹ ਅਸੀਂ ਵੰਡਣ ਜਾ ਰਹੇ ਹਾਂ। ਇਸੇ ਤਰ੍ਹਾਂ ਹੀ ਪ੍ਰਧਾਨ ਜੀ ਨੇ ਕਿਹਾ ਵੀ ਜੇ ਅਗਾਂਹ ਅਗਲੇ ਸਿਆਲ ਆ ਗਿਆ, ਕੰਬਲਾਂ ਦੀ ਲੋੜ ਹੋਈ, ਹੋਰ ਕਿਸੇ ਚੀਜ਼ ਦੀ ਲੋੜ, ਜਿਹੜੀ ਵੀ ਚੀਜ਼ ਦੀ ਲੋੜ ਉਹ ਕੁਝ ਸਮੇਂ ਵਿੱਚ ਹੋਣੀ ਹੈ ਪੈਰੋਂ ਪੈਰ, ਉਹ ਸਾਰੀਆਂ ਉਹਨੇ ਪੂਰੀਆਂ ਕਰਨੀਆਂ। ਜਿੱਥੇ ਤੇਲ ਦੀ ਲੋੜ ਹੈ ਉਹ ਤੇਲ ਦਿੰਦੇ ਆ, ਜਿੱਥੇ ਬੀਜ ਦੀ ਲੋੜ ਹੈ ਬੀਜ ਦਿੰਦੇ ਆ, ਜਿੱਥੇ ਹੋਰ ਵੀ ਕੋਈ ਸਹਾਇਤਾ ਲੈ ਮੰਗ- ਮੰਗਣ ਤੇ ਯੋਗ ਆ ਉਹ ਸਹਾਇਤਾ ਕਰ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਿਹੀ ਸੰਸਥਾ ਜਿਹੜੀ ਕਿਸੇ ਵੀ ਕ- ਕੌ- ਕੌਮ ਦੇ ਵਿੱਚ, ਕਿਸੇ ਵੀ ਦੇਸ਼ ਦੇ ਵਿ- ਅਹ ਸੂਬੇ ਵਿੱਚ ਜਦੋਂ ਆਫਤ ਆਉਂਦੀ ਹੈ ਤੇ ਮੋਹਰੀ ਹੋ ਕੇ ਉਹਨਾਂ ਦੀ ਲੋਕਾਂ ਦੀ ਸੇਵਾ ਕਰਦੀ ਹੈ। ਇਹ ਤੇ ਆਪਣਾ Punjab ਹੈ ਤੇ ਆਪਣੀ ਕਮੇਟੀ ਹੈ। ਇਸ ਵਾਸਤੇ ਸਾਰੇ ਤਗੜੇ ਹੋ ਕੇ ਜਿਹੜੇ ਇਹਨਾਂ ਦੀ ਲੋਕਾਂ ਦੀ ਬਾਂਹ ਫੜ ਰਹੇ ਨੇ। ਧੰਨਵਾਦੀ ਹਾਂ ਅਸੀਂ ਪ੍ਰਧਾਨ ਜੀ ਦਾ, ਨਾਲ ਉਹਨਾਂ ਦੇ ਸਾਥੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਪੂ ਜੀ, ਕਿਵੇਂ ਦੇਖਦੇ ਜੋ SGPC ਦੇ ਇਹਨਾਂ ਉਪਰਾਲਿਆਂ ਨੂੰ?
ਜੋ ਮੈਂ ਵੇਖਿਆ, ਆਪਣੀ ਜ਼ਿੰਦਗੀ 'ਚ ਹੀ ਵੇਖਿਆ ਤੇ ਹੁਣ ਵੀ ਵੇਖ ਰਿਹਾ, ਪਹਿਲਾਂ ਤੋਂ ਹੀ ਜਦੋਂ ਵੀ ਕੋਈ ਮੁਸ਼ਕਲ ਬਣੀ ਆ, ਸਿੱਖ ਕੌਮ ਨੇ ਨੁਮਾਇੰਦਗੀ ਕੀਤੀ ਆ, ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ, ਸ਼੍ਰੋਮਣੀ ਕਮੇਟੀ ਨੇ ਕੀਤੀ ਆ। ਅੱਜ ਵੀ ਉਹੋ ਹੀ ਉਹੋ ਹੀ ਸੰਸਥਾ ਹੈ ਜਿਹੜੀ ਸਾਡੀ ਬਾਂਹ ਫੜੀ ਆ। ਅਸੀਂ ਬੜੇ ਕਸ਼ਟ 'ਚ ਫਸੇ ਹੋਏ ਸਾਂ, ਔਖੇ ਵੇਲੇ ਰਾਸ਼ਨ ਪਹੁੰਚਾਇਆ, ਔਖੇ ਵੇਲੇ ਹੀ ਹੁਣ ਆਪਣੀ ਬੀਜ ਦਿੱਤਾ, ਮੈਡੀਕਲ ਆਧਾਰ ਤੇ ਕੋਈ ਦਿੱਤਾ। ਇਹ ਬਾਬੇ ਬੁੱਢੇ ਸਾਹਿਬ ਦੀ ਵੀ ਮਿਹਰ ਆ। ਇੱਥੇ ਬਾਬੇ ਬੁੱਢੇ ਦਾ ਬੜੀ ਥਾਪਣਾ ਹੈ ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ ਧੰਨਵਾਦ ਕਰਨਾ ਚਾਹੀਦਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਧਾਨ ਜੀ ਦਾ ਤੇ ਸ਼੍ਰੋਮਣੀ ਕਮੇਟੀ ਦਾ, ਇਹਨਾਂ ਦਾ ਸਰਦਾਰ ਜੋਧ ਸਿੰਘ ਸਮਰਾ ਦਾ, ਜਿਨ੍ਹਾਂ ਇੰਨਾ ਜ਼ੋਰ ਲਾ ਕੇ ਘਰ ਘਰ ਜਾ ਕੇ ਲੋਕਾਂ ਨੂੰ ਦੀ ਖਬਰ ਲਈ ਆ, ਰਾਸ਼ਨ ਪਹੁੰਚਾਇਆ। ਇੰਨਾ ਹੀ ਕਹਿੰਦਾ ਆ, ਚੜ੍ਹਦੀ ਕਲਾ ਜੇ ਇਹਨਾਂ ਨੂੰ ਤੋਰੋ ਤੇ ਸਾਡੀ ਇਹਨੇ ਵੀ ਅਕਾਲੀ ਦਲ ਦਾ ਵੀ ਬਾਂਹ ਫੜਨ। ਇੰਨਾ ਹੀ ਕਹਿੰਦਾ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਇੱਥੇ ਹੜ੍ਹ ਪ੍ਰਭਾਵਿਤ ਕਿਸਾਨ ਵੀ ਹੈਗੇ ਆ। ਭਾਈ ਸਾਹਿਬ ਜੀ, ਵੱਡੀ ਮਦਦ ਕੀਤੀ ਗਈ ਹੈ ਜਦੋਂ ਤੋਂ ਵੀ ਹੜ੍ਹ ਆਏ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਭਾਵੇਂ ਹੋਰ ਕੋਈ ਸੰਸਥਾਵਾਂ ਹੋਣ, ਪਰ ਅੱਜ SGPC ਵੱਲੋਂ ਦਸ ਹਜ਼ਾਰ ਏਕੜ ਰਕਬੇ ਦੀ ਜਿਹੜੀ ਆ ਬੀਜ ਦੀ ਵੰਡਣੀ ਸ਼ੁਰੂਆਤ ਕੀਤੀ ਗਈ।
ਵੇਖੋ ਜੀ, ਜਦੋਂ ਤੋਂ ਹੜ੍ਹ ਆਏ ਆ, ਪਹਿਲਾਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਰਦਾਰ ਜੋਧ ਸਿੰਘ ਸਮਰਾ ਜੀ, ਸਾਡੇ ਅੰਕਲ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬ, ਇਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਿਸਾਨਾਂ ਦੀ ਹਰ ਵਰਗ ਦੀ ਮਦਦ ਕੀਤੀ ਗਈ ਆ। ਜੋ ਵੀ ਲੋੜੀਂਦਾ ਸਮਾਨ ਸੀ, ਰਾਸ਼ਨ ਸੀਗਾ, ਸਾਰਾ ਕੁਝ ਹੀ। ਬਾਦਲ ਸਾਹਿਬ ਆਏ ਸੀਗੇ, ਉਹ ਵੀ ਹਲਕੇ 'ਚ ਖੁੱਲ੍ਹਾ ਬੀ ਵੰਡ ਕੇ ਗਏ ਆ। ਅੱਜ ਅਸੀਂ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ ਵੀ, ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਵੀ, ਸਮਰਾ ਸਾਹਿਬ ਦਾ ਵੀ, ਅੰਕਲ ਵਿਸ਼ਵਾ ਸਾਹਿਬ ਦਾ ਵੀ। ਇਹਨਾਂ ਨੇ ਜਿਹੜਾ ਅੱਜ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਦਸ ਹਜ਼ਾਰ ਏਕੜ ਦੇ ਲਾਗੇ ਅੱਜ ਜਿਹੜਾ ਬੀਜ ਵੰਡ ਰਹੇ ਆ ਜੀ, ਕਿਸਾਨਾਂ ਦੀ ਬੜੇ ਵੱਡੀ ਮਦਦ ਆ ਜੀ। ਇਹ ਇੱਕ ਬਾਂਹ ਫੜਨ ਵਾਲੀ ਗੱਲ ਆ ਜੀ। ਪਾਰਟੀ ਬਹੁਤ ਮਦਦ ਕਰ ਰਹੀ ਆ, ਸ਼੍ਰੋਮਣੀ ਕਮੇਟੀ ਵੀ ਕਰ ਰਹੀ ਆ, ਦੋਵੇਂ ਅਦਾਰੇ ਕਰ ਰਹੇ ਆ ਜੀ, ਤੇ ਉਹਨਾਂ ਦਾ ਧੰਨਵਾਦ ਕਰਦੇ ਆ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸੋ ਤੁਸੀਂ ਦੇਖ ਰਹੇ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਅਜਨਾਲਾ ਦੇ ਵਿੱਚ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਜਿਹੜਾ ਬੀਜ ਵੰਡਣ ਦੀ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਗਈ ਹੈ, ਤੇ ਜਿੱਥੇ ਜੋਧ ਸਿੰਘ ਸਮਰਾ ਤੇ ਬਾਪੂ ਵਿਸ਼ੋਭਾ ਨੇ ਦੱਸਿਆ ਕਿ ਜੇ ਹੋਰ ਵੀ ਲੋੜ ਪਏਗੀ ਤਾਂ ਅਸੀਂ ਸੰਗਤਾਂ ਦੇ ਨਾਲ ਖੜੇ ਹੋਵਾਂਗੇ। ਰਮਦਾਸ ਤੋਂ Ajit WebTV ਲਈ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਇਸ ਵੇਲੇ ਪਹੁੰਚੇ ਹੋਏ ਹਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਰਮਦਾਸ ਵਿਖੇ, ਜਿੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪ੍ਰਭਾਵਿਤ ਜਿਹੜੇ ਕਿਸਾਨ ਆ ਉਹਨਾਂ ਨੂੰ ਬੀਜ ਵੰਡਣ ਦੀ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਜਾ ਰਹੀ ਹੈ। ਗੱਲ ਕੀਤੀ ਜਾਵੇ ਤਾਂ ਜਦੋਂ ਵੀ ਕਿਤੇ Punjab ਤੇ ਔਖੀ ਘੜੀ ਹੁੰਦੀ ਹੈ ਤਾਂ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੋਹਰੀ ਹੋ ਕੇ ਰੋਲ ਨਿਭਾਇਆ ਜਾਂਦਾ ਹੈ ਤੇ ਇਸ ਵਾਰ ਵੀ ਜਦੋਂ ਤੋਂ ਹੜ੍ਹ ਆਇਆ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ ਅਗਵਾਈ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਸਨ, ਉਹਨਾਂ ਸੇਵਾਵਾਂ ਦੀ ਲੜੀ ਨੂੰ ਅੱਗੇ ਤੋਰਦਿਆਂ ਹੁਣ ਜੋ Punjab ਦੇ ਵਿੱਚ ਹੜ੍ਹ ਪ੍ਰਭਾਵਿਤ ਕਿਸਾਨ ਆ, ਉਹਨਾਂ ਨੂੰ ਕਣਕ ਦੇ ਬੀਜ ਵੰਡਣ ਦੀ ਸ਼ੁਰੂਆਤ ਕੀਤੀ ਜਾ ਰਹੀ ਆ। ਅੱਜ ਵੀ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਤੋਂ ਅਜਨਾਲੇ ਹਲਕੇ ਦੇ ਵਿੱਚ ਜੋ ਹੜ੍ਹ ਪ੍ਰਭਾਵਿਤ ਖੇਤਰ ਆ, ਉੱਥੇ ਦਸ ਹਜ਼ਾਰ ਏਕੜ ਦੀ ਜਿਹੜੀ ਬੀਜ ਆ ਉਹਦੀ ਵੰਡਣ ਦੀ ਸ਼ੁਰੂਆਤ ਹਲਕਾ ਇੰਚਾਰਜ ਜੋਧ ਸਿੰਘ ਸਮਰਾ ਤੇ executive committee member master Amrik Singh Vishowa ਵੱਲੋਂ ਕੀਤੀ ਗਈ। ਸਾਡੇ ਨਾਲ ਨੇ ਹਲਕਾ ਇੰਚਾਰਜ ਜੋਧ ਸਿੰਘ ਸਮਰਾ। ਹਾਂਜੀ ਸਮਰਾ ਸਾਹਿਬ, ਵੱਡੀਆਂ ਸੇਵਾਵਾਂ ਲਗਾਤਾਰ ਨਿਭਾਈਆਂ ਜਾ ਰਹੀਆਂ SGPC ਵੱਲੋਂ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਅੱਜ ਕਿਹੜੇ ਕਿਹੜੇ ਉਪਰਾਲੇ ਤੁਹਾਡੇ ਵੱਲੋਂ ਕੀਤੇ?
ਸਭ ਤੋਂ ਪਹਿਲਾਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਪੁੱਤਰਾਂ ਦੇ ਦਾਨੀ, ਜਿਨ੍ਹਾਂ ਦੇ ਸਥਾਨ ਤੇ ਖੜੇ ਆ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਸਾਡੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਸਾਨੂੰ ਦਸ ਹਜ਼ਾਰ ਏਕੜ ਦਾ ਜਿਹੜਾ ਬੀਜ ਇੱਥੇ ਭੇਜਿਆ, ਦਸ ਹਜ਼ਾਰ ਤੋੜਾ, ਜਿਹਦੀ ਅੱਜ ਅਸੀਂ ਇੱਥੋਂ ਰਵਾਨਾ ਕਰਨ ਜਾ ਰਹੇ ਹਾਂ। ਪਿੰਡੋਂ ਪਿੰਡੀ ਸਾਰਿਆਂ ਨੂੰ ਵੰਡ ਕੇ ਦੇ ਦਿੱਤਾ ਤੇ ਉਹਦੀ ਜਿਹੜੀ ਪ੍ਰਧਾਨ ਜੀ ਨੇ ਵਿਸ਼ੇਸ਼ ਤੌਰ ਤੇ ਪਹੁੰਚਣਾ ਸੀ, ਉਹ ਇੱਥੇ ਪਹੁੰਚ ਨਹੀਂ ਸਕੇ ਰੁਝੇਵਿਆਂ ਕਾਰਨ। ਉਹਨਾਂ ਨੇ ਸਰਦਾਰ ਅਮਰੀਕ ਸਿੰਘ ਜੀ ਵਿਸ਼ੋਆ, ਸਾਡੇ ਸਤਿਕਾਰਯੋਗ ਬਾਪੂ ਜੀ ਜਿਹੜੇ ਐਗਜ਼ੈਕਟਿਵ ਦੇ ਮੈਂਬਰ ਨੇ, ਸਾਡੇ ਸੂਫੀਆਂ ਸਾਹਿਬ ਬਾਪੂ ਜੀ, ਇਹਨਾਂ ਦੀ ਡਿਊਟੀ ਲਾਈ ਆ ਕਿ ਤੁਸੀਂ ਆਪਣੀ ਅਗਵਾਈ ਹੇਠ ਅੱਜ ਦਾ ਜਿਹੜਾ ਸਾਰਾ ਰਵਾਨਾ ਕਰਨਾ। ਤੇ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਮਾਂ ਕੱਢ ਕੇ ਸਾਰਿਆਂ ਨੇ ਅੱਜ ਇਹ ਜਿਹੜਾ ਰਵਾਨਾ ਕਰਨ ਜਾ ਰਹੇ ਆ। ਤੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਿਉਂਕਿ ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਅਜੇ ਤੱਕ ਵੀ ਉਹਨਾਂ ਨੇ ਦਿਨ ਰਾਤ ਜਿਹੜੀ ਸਾਡੀ ਮਦਦ, ਕਿਸੇ ਗੱਲੋਂ ਸਾਨੂੰ ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦਿੱਤੀ।
ਵੱਡੀਆਂ ਸੇਵਾਵਾਂ ਸ਼ੁਰੂਆਤ ਹੋ ਰਹੀਆਂ, ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਭਾਵੇਂ ਉਹ ਰਾਸ਼ਨ ਦੀ ਹੋਵੇ, ਭਾਵੇਂ ਉਹ ਕੱਪੜਿਆਂ ਦੀ ਹੋਵੇ ਜਾਂ ਹੋਰ ਵੀ ਆ, ਅੱਗੇ ਦੇ ਕਿਵੇਂ ਦੇ ਪ੍ਰਬੰਧ ਰਹਿਣਗੇ ਜੇ ਲੋੜ ਪੈਂਦੀ ਹੈ?
ਸਮੇਂ ਦੇ ਮੁਤਾਬਕ ਹਰ ਤਰ੍ਹਾਂ ਦੀ ਮਦਦ ਕੀਤੀ ਜਾਊਗੀ, ਕਿਉਂਕਿ ਪਿੱਛੇ ਦੋ ਦਿਨ ਪਹਿਲਾਂ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਵੀ ਦਸ ਹਜ਼ਾਰ ਏਕੜ ਦੀ ਜਿਹੜੀ ਆ ਬੀਜ ਜਿਹੜਾ ਰਵਾਨਾ ਕਰਕੇ ਗਏ ਸੀ, ਜਿਹੜਾ ਅਸੀਂ ਪਿੰਡਾਂ ਦੇ ਵਿੱਚ ਵੰਡਿਆ, ਤੇ ਦਸ ਹਜ਼ਾਰ ਦਾ ਅੱਜ ਜਿਹੜਾ ਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੰਡਣ ਜਾ ਰਹੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਿਸੇ ਹੋਰ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਊਗੀ ਤਾਂ ਅਸੀਂ ਉਹਦਾ ਵੀ ਸਾਹਮਣਾ ਕਰਨ ਨੂੰ ਤਿਆਰ।
ਦੋਵਾਂ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ SGPC ਵੱਲੋਂ ਲਗਭਗ ਵੀਹ ਹਜ਼ਾਰ ਤੋੜੇ ਤੋਂ ਉੱਪਰ ਜਿਹੜਾ ਵੰਡਿਆ ਜਾ ਰਿਹਾ। ਸਰਕਾਰ ਦੀ ਕਿਵੇਂ ਦੇਖਦੇ ਹੋ ਇਸ ਏਰੀਏ ਦੇ ਵਿੱਚ ਜਿਹੜੀ?
ਸਰਕਾਰ ਦੀ ਤੁਸੀਂ ਇੱਥੇ ਪਬਲਿਕ ਆਈ ਆ, ਸਾਰੀ ਭੈਣ ਭਰਾ ਆਏ, ਇਹਨਾਂ ਨੂੰ ਪੁੱਛ ਲਿਓ ਜੋ ਸਰਕਾਰ ਦੀ ਗਤੀਵਿਧੀ ਆ। ਇੱਕ ਇੱਥੇ ਭੱਲਾ ਪਿੰਡ ਮੇਲਿਆ, ਉਹਦੇ ਵਿੱਚ ਟੈਂਟ ਲਾ ਕੇ ਤੇ ਕੁਝ ਪੰਜਾਹ ਕੁ ਬੰਦੇ ਬਹਾ ਕੇ ਤੇ ਕੋਈ ਆਪਣੇ ਚਹੇਤਿਆਂ ਨੂੰ ਉੱਥੇ ਪੰਜਾਂ ਸੱਤਾਂ ਨੂੰ ਚੈੱਕ ਦੇ ਕੇ ਤੇ ਸੀਐਮ ਸਾਹਿਬ ਕੋਲ ਤੋਰ ਦਿੱਤਾ, ਬਾਹਰ ਉਹਨਾਂ ਨੂੰ ਆਉਣ ਨਹੀਂ ਦਿੱਤਾ। ਨਾ ਉਹਨਾਂ ਨੇ ਕੋਈ ਹਲਕੇ ਦਾ ਦੌਰਾ ਕੀਤਾ ਅੱਜ ਤੱਕ, ਨਾ ਉਹ ਹਲਕੇ ਦੇ ਵਿੱਚ ਬਾਹਰ ਉਹਨਾਂ ਨੇ ਲੋਕਾਂ ਦੇ ਗਰਾਊਂਡ ਲੈਵਲ ਤੇ ਜਾ ਕੇ ਵੇਖਣ, ਫਿਰ ਪਤਾ ਲੱਗਦਾ ਵੀ ਲੋਕਾਂ ਦਾ ਨੁਕਸਾਨ ਕਿੰਨਾ ਆਇਆ।
ਸਾਡੇ ਨਾਲ executive committee member master Amrik Singh Vishowa ਆ। ਹਾਂਜੀ ਬਾਪੂ ਜੀ, ਅੱਜ ਵੱਡੀਆਂ ਸੇਵਾਵਾਂ ਜਿਹੜੀਆਂ ਸ਼ੁਰੂਆਤ ਕੀਤੀ ਜਾ ਰਹੀ ਸੀ ਅਜਨਾਲੇ ਤੋਂ, ਜੋ ਕੱਲ ਗੁਰਦੁਆਰਾ ਬੇਰ ਸਾਹਿਬ ਤੋਂ ਸ਼ੁਰੂਆਤ ਕੀਤੀ ਸੀ ਪ੍ਰਧਾਨ ਸਾਹਿਬ ਵੱਲੋਂ, ਅੱਜ ਤੁਹਾਡੇ ਵੱਲੋਂ ਇੱਥੇ ਸ਼ੁਰੂਆਤ ਕੀਤੀ ਗਈ।
ਅੱਜ ਇੱਥੇ ਗੁਰਦੁਆਰਾ ਸਮਾਧਾਂ ਰਮਦਾਸ ਵਿਖੇ ਦਸ ਹਜ਼ਾਰ ਤੋੜੇ ਦਾ ਜਿਹੜਾ ਬੀਜ ਸੀ ਜੇ ਦਸ ਹਜ਼ਾਰ ਏਕੜ ਦਾ, ਉਹ ਮੁਹੱਈਆ ਕਰਾਇਆ ਪ੍ਰਧਾਨ ਜੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹ ਅਸੀਂ ਵੰਡਣ ਜਾ ਰਹੇ ਹਾਂ। ਇਸੇ ਤਰ੍ਹਾਂ ਹੀ ਪ੍ਰਧਾਨ ਜੀ ਨੇ ਕਿਹਾ ਵੀ ਜੇ ਅਗਾਂਹ ਅਗਲੇ ਸਿਆਲ ਆ ਗਿਆ, ਕੰਬਲਾਂ ਦੀ ਲੋੜ ਹੋਈ, ਹੋਰ ਕਿਸੇ ਚੀਜ਼ ਦੀ ਲੋੜ, ਜਿਹੜੀ ਵੀ ਚੀਜ਼ ਦੀ ਲੋੜ ਉਹ ਕੁਝ ਸਮੇਂ ਵਿੱਚ ਉਹਨੂੰ ਹੋਣੀ ਹੈ ਪੈਰੋਂ ਪੈਰ, ਉਹ ਸਾਰੀਆਂ ਉਹਨੇ ਪੂਰੀਆਂ ਕਰਨੀਆਂ। ਜਿੱਥੇ ਤੇਲ ਦੀ ਲੋੜ ਹੈ ਉਹ ਤੇਲ ਦਿੰਦੇ ਆ, ਜਿੱਥੇ ਬੀਜ ਦੀ ਲੋੜ ਹੈ ਬੀਜ ਦਿੰਦੇ ਆ, ਜਿੱਥੇ ਹੋਰ ਵੀ ਕੋਈ ਸਹਾਇਤਾ ਲੈ ਮੰਗ- ਮੰਗਣ ਤੇ ਯੋਗ ਆ ਉਹ ਸਹਾਇਤਾ ਕਰ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਿਹੀ ਸੰਸਥਾ ਜਿਹੜੀ ਕਿਸੇ ਵੀ ਕ- ਕੌ- ਕੌਮ ਦੇ ਵਿੱਚ, ਕਿਸੇ ਵੀ ਦੇਸ਼ ਦੇ ਵਿ- ਸੂਬੇ ਵਿੱਚ ਜਦੋਂ ਆਫਤ ਆਉਂਦੀ ਹੈ ਤੇ ਮੋਹਰੀ ਹੋ ਕੇ ਉਹਨਾਂ ਦੀ ਲੋਕਾਂ ਦੀ ਸੇਵਾ ਕਰਦੀ ਹੈ। ਇਹ ਤੇ ਆਪਣਾ Punjab ਹੈ ਤੇ ਆਪਣੀ ਕਮੇਟੀ ਹੈ। ਇਸ ਵਾਸਤੇ ਸਾਰੇ ਤਗੜੇ ਹੋ ਕੇ ਜਿਹੜੇ ਇਹਨਾਂ ਦੀ ਲੋਕਾਂ ਦੀ ਬਾਂਹ ਫੜ ਰਹੇ ਨੇ। ਧੰਨਵਾਦੀ ਹਾਂ ਅਸੀਂ ਪ੍ਰਧਾਨ ਜੀ ਦਾ, ਨਾਲ ਉਹਨਾਂ ਦੇ ਸਾਥੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਪੂ ਜੀ, ਕਿਵੇਂ ਦੇਖਦੇ ਜੋ SGPC ਦੇ ਇਹਨਾਂ ਉਪਰਾਲਿਆਂ ਨੂੰ?
ਜੋ ਮੈਂ ਵੇਖਿਆ, ਆਪਣੀ ਜ਼ਿੰਦਗੀ 'ਚ ਹੀ ਵੇਖਿਆ ਤੇ ਹੁਣ ਵੀ ਵੇਖ ਰਿਹਾ, ਪਹਿਲਾਂ ਤੋਂ ਹੀ ਜਦੋਂ ਵੀ ਕੋਈ ਮੁਸ਼ਕਲ ਬਣੀ ਆ, ਸਿੱਖ ਕੌਮ ਨੇ ਨੁਮਾਇੰਦਗੀ ਕੀਤੀ ਆ, ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ, ਸ਼੍ਰੋਮਣੀ ਕਮੇਟੀ ਨੇ ਕੀਤੀ ਆ। ਅੱਜ ਵੀ ਉਹੋ ਹੀ ਉਹੋ ਹੀ ਸੰਸਥਾ ਹੈ ਜਿਹੜੀ ਸਾਡੀ ਬਾਂਹ ਫੜੀ ਆ। ਅਸੀਂ ਬੜੇ ਕਸ਼ਟ 'ਚ ਫਸੇ ਹੋਏ ਸਾਂ, ਔਖੇ ਵੇਲੇ ਰਾਸ਼ਨ ਪਹੁੰਚਾਇਆ, ਔਖੇ ਵੇਲੇ ਹੀ ਹੁਣ ਆਪਣੀ ਬੀਜ ਦਿੱਤਾ, ਮੈਡੀਕਲ ਆਧਾਰ ਦੇ ਕੋਈ ਦਿੱਤੇ। ਇਹ ਬਾਬੇ ਬੁੱਢੇ ਸਾਹਿਬ ਦੀ ਵੀ ਮਿਹਰ ਆ। ਇੱਥੇ ਬਾਬੇ ਬੁੱਢੇ ਦਾ ਬੜੀ ਥਾਪਣਾ ਹੈ ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ ਧੰਨਵਾਦ ਕਰਨਾ ਚਾਹੀਦਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਧਾਨ ਜੀ ਦਾ ਤੇ ਸ਼੍ਰੋਮਣੀ ਕਮੇਟੀ ਦਾ, ਇਹਨਾਂ ਦਾ ਸਰਦਾਰ ਜੋਧ ਸਿੰਘ ਸਮਰਾ ਦਾ, ਜਿਨ੍ਹਾਂ ਇੰਨਾ ਜ਼ੋਰ ਲਾ ਕੇ ਘਰ ਘਰ ਜਾ ਕੇ ਲੋਕਾਂ ਨੂੰ ਦੀ ਖਬਰ ਲਈ ਆ, ਰਾਸ਼ਨ ਪਹੁੰਚਾਇਆ। ਇੰਨਾ ਹੀ ਕਹਿੰਦਾ ਆ, ਚੜ੍ਹਦੀ ਕਲਾ ਜੇ ਇਹਨਾਂ ਨੂੰ ਤੋਰੋ ਤੇ ਸਾਡੀ ਇਹਨੇ ਵੀ ਅਕਾਲੀ ਦਲ ਦਾ ਵੀ ਬਾਂਹ ਫੜਨ। ਇੰਨਾ ਹੀ ਕਹਿੰਦਾ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਇੱਥੇ ਹੜ੍ਹ ਪ੍ਰਭਾਵਿਤ ਕਿਸਾਨ ਵੀ ਹੈਗੇ ਆ। ਭਾਈ ਸਾਹਿਬ ਜੀ, ਵੱਡੀ ਮਦਦ ਕੀਤੀ ਗਈ ਹੈ ਜਦੋਂ ਤੋਂ ਵੀ ਹੜ੍ਹ ਆਏ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਭਾਵੇਂ ਹੋਰ ਕੋਈ ਸੰਸਥਾਵਾਂ ਹੋਣ, ਪਰ ਅੱਜ SGPC ਵੱਲੋਂ ਦਸ ਹਜ਼ਾਰ ਏਕੜ ਰਕਬੇ ਦੀ ਜਿਹੜੀ ਆ ਬੀਜ ਦੀ ਵੰਡਣੀ ਸ਼ੁਰੂਆਤ ਕੀਤੀ ਗਈ।
ਵੇਖੋ ਜੀ, ਜਦੋਂ ਤੋਂ ਹੜ੍ਹ ਆਏ ਆ, ਪਹਿਲਾਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਰਦਾਰ ਜੋਧ ਸਿੰਘ ਸਮਰਾ ਜੀ, ਸਾਡੇ ਅੰਕਲ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬ, ਇਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਿਸਾਨਾਂ ਦੀ ਹਰ ਵਰਗ ਦੀ ਮਦਦ ਕੀਤੀ ਗਈ ਆ। ਜੋ ਵੀ ਲੋੜੀਂਦਾ ਸਮਾਨ ਸੀ, ਰਾਸ਼ਨ ਸੀਗਾ, ਸਾਰਾ ਕੁਝ ਹੀ। ਬਾਦਲ ਸਾਹਿਬ ਆਏ ਸੀਗੇ, ਉਹ ਵੀ ਹਲਕੇ 'ਚ ਖੁੱਲ੍ਹਾ ਬੀ ਵੰਡ ਕੇ ਗਏ ਆ। ਅੱਜ ਅਸੀਂ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ ਵੀ, ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਵੀ, ਸਮਰਾ ਸਾਹਿਬ ਦਾ ਵੀ, ਅੰਕਲ ਵਿਸ਼ਵਾ ਸਾਹਿਬ ਦਾ ਵੀ। ਇਹਨਾਂ ਨੇ ਜਿਹੜਾ ਅੱਜ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਦਸ ਹਜ਼ਾਰ ਏਕੜ ਦੇ ਲਾਗੇ ਅੱਜ ਜਿਹੜਾ ਬੀਜ ਵੰਡ ਰਹੇ ਆ ਜੀ, ਕਿਸਾਨਾਂ ਦੀ ਬੜੇ ਵੱਡੀ ਮਦਦ ਆ ਜੀ। ਇਹ ਇੱਕ ਬਾਂਹ ਫੜਨ ਵਾਲੀ ਗੱਲ ਆ ਜੀ। ਪਾਰਟੀ ਬਹੁਤ ਮਦਦ ਕਰ ਰਹੀ ਆ, ਸ਼੍ਰੋਮਣੀ ਕਮੇਟੀ ਵੀ ਕਰ ਰਹੀ ਆ, ਦੋਵੇਂ ਅਦਾਰੇ ਕਰ ਰਹੇ ਆ ਜੀ, ਤੇ ਉਹਨਾਂ ਦਾ ਧੰਨਵਾਦ ਕਰਦੇ ਆ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸੋ ਤੁਸੀਂ ਦੇਖ ਰਹੇ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਅਜਨਾਲਾ ਦੇ ਵਿੱਚ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਜਿਹੜਾ ਬੀਜ ਵੰਡਣ ਦੀ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਗਈ ਹੈ, ਤੇ ਜਿੱਥੇ ਜੋਧ ਸਿੰਘ ਸਮਰਾ ਤੇ ਬਾਪੂ ਵਿਸ਼ੋਭਾ ਨੇ ਦੱਸਿਆ ਕਿ ਜੇ ਹੋਰ ਵੀ ਲੋੜ ਪਏਗੀ ਤਾਂ ਅਸੀਂ ਸੰਗਤਾਂ ਦੇ ਨਾਲ ਖੜੇ ਹੋਵਾਂਗੇ। ਰਮਦਾਸ ਤੋਂ Ajit WebTV ਲਈ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਇਸ ਵੇਲੇ ਪਹੁੰਚੇ ਹੋਏ ਹਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਰਮਦਾਸ ਵਿਖੇ, ਜਿੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪ੍ਰਭਾਵਿਤ ਜਿਹੜੇ ਕਿਸਾਨ ਆ ਉਹਨਾਂ ਨੂੰ ਬੀਜ ਵੰਡਣ ਦੀ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਜਾ ਰਹੀ ਹੈ। ਗੱਲ ਕੀਤੀ ਜਾਵੇ ਤਾਂ ਜਦੋਂ ਵੀ ਕਿਤੇ Punjab ਤੇ ਔਖੀ ਘੜੀ ਹੁੰਦੀ ਹੈ ਤਾਂ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੋਹਰੀ ਹੋ ਕੇ ਰੋਲ ਨ- ਨਿਭਾਇਆ ਜਾਂਦਾ ਹੈ ਤੇ ਇਸ ਵਾਰ ਵੀ ਜਦੋਂ ਤੋਂ ਹੜ੍ਹ ਆਇਆ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ ਅਗਵਾਈ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਸਨ, ਉਹਨਾਂ ਸੇਵਾਵਾਂ ਦੀ ਲੜੀ ਨੂੰ ਅੱਗੇ ਤੋਰਦਿਆਂ ਹੁਣ ਜੋ Punjab ਦੇ ਵਿੱਚ ਹੜ੍ਹ ਪ੍ਰਭਾਵਿਤ ਕਿਸਾਨ ਆ ਉਹਨਾਂ ਨੂੰ ਕਣਕ ਦੇ ਬੀਜ ਵੰਡਣ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਅੱਜ ਵੀ ਸਮ- ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਤੋਂ ਅਜਨਾਲੇ ਹਲਕੇ ਦੇ ਵਿੱਚ ਜੋ ਹੜ੍ਹ ਪ੍ਰਭਾਵਿਤ ਖੇਤਰ ਆ, ਉੱਥੇ ਦਸ ਹਜ਼ਾਰ ਏਕੜ ਦੀ ਜਿਹੜੀ ਬੀਜ ਆ ਉਹਦੀ ਵੰਡਣ ਦੀ ਸ਼ੁਰੂਆਤ ਹਲਕਾ ਇੰਚਾਰਜ ਜੋਧ ਸਿੰਘ ਸਮਰਾ ਤੇ executive committee member master Amrik Singh Vishwa ਵੱਲੋਂ ਕੀਤੀ ਗਈ। ਸਾਡੇ ਨਾਲ ਨੇ ਹਲਕਾ ਇੰਚਾਰਜ ਜੋਧ ਸਿੰਘ ਸਮਰਾ। ਹਾਂਜੀ ਸਮਰਾ ਸਾਹਿਬ, ਵੱਡੀਆਂ ਸੇਵਾਵਾਂ ਲਗਾਤਾਰ ਨਿਭਾਈਆਂ ਜਾ ਰਹੀਆਂ SGPC ਵੱਲੋਂ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਅੱਜ ਕਿਹੜੇ ਕਿਹੜੇ ਉਪਰਾਲੇ ਤੁਹਾਡੇ ਵੱਲੋਂ ਕੀਤੇ?
ਸਭ ਤੋਂ ਪਹਿਲਾਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਪੁੱਤਰਾਂ ਦੇ ਦਾਨੀ, ਜਿਨ੍ਹਾਂ ਦੇ ਸਥਾਨ ਤੇ ਖੜੇ ਆ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।